ਕੱਲ ਨਰਿੰਦਰਪਾਲ ਸਿੰਘ, ਜਿਹਨੂੰ ਕਾਲੇ ਦੇ ਨਾਂ ਨਾਲ ਜਾਣਿਆ ਜਾਂਦਾ, ਉਹ ਲਗਾਤਾਰ ਮੋਰਚੇ ਦੇ ਵਿੱਚ ਸ਼ਮੂਲੀਅਤ ਕਰ ਰਿਹਾ ਹੈ। ਉਹ ਜਿਹੜੇ ਸਾਡੇ ਪੰਜ ਪੰਜ ਦਿਨਾਂ ਦੇ ਪਹਿਲਾਂ ਡੀਸੀ ਦਫ਼ਤਰਾਂ ਅੱਗੇ ਧਰਨੇ ਲੱਗੇ ਨੇ, ਉਹਨਾਂ ਵਿੱਚ ਵੀ ਉਹਨਾਂ ਨੇ ਸ਼ਮੂਲੀਅਤ ਕਰੀ ਹੈ। ਪੂਰੇ ਹੀ ਬਤੌਰ ਵਲੰਟੀਅਰ ਦੇ ਤੌਰ ਤੇ ਆਪਦੀ ਉਹ ਸੇਵਾ ਨਿਭਾਉਂਦਾ ਰਿਹਾ। ਵੀ ਸਰਕਾਰ ਸਾਨੂੰ ਕਿਉਂ ਬਦੀਨ ਕਰਦੀ ਹੈ, ਜਿਹਦੇ ਕਾਰਨ ਦੁਖੀ ਹੋਏ ਲੋਕ ਚਾਹੁੰਦੇ ਨੇ ਵੀ ਸਾਡੀ ਜਿਹੜੀ ਫਸਲ ਦੀ ਖੇਤੀ ਨੀਤੀ ਹੈ ਲੋਕ ਪੱਕੀ ਹੋਵੇ, ਲੋਕ ਮਾਣ ਨਾਲ ਖੇਤੀ ਕਰਨ। ਅੱਜ ਹੋ ਕੀ ਰਿਹਾ, ਪੰਜਾਬ ਦੇ ਜਿਹੜੇ ਨੌਜਵਾਨ ਨੇ, ਜਦੋਂ ਇੱਥੋਂ ਸਾਡੇ ਘਾਟੇ ਵਾਧੇ ਪੂਰੇ ਹੁੰਦੇ ਨਹੀਂ ਹੈਗੇ, ਮੰਨ ਲਓ ਦੁਖੀ ਹੋਏ ਜਹਾਜ਼ਾਂ ਦੇ ਤਾਕੇ ਨੂੰ ਹੱਥ ਪਾਉਣ ਵਾਸਤੇ ਮਜਬੂਰ ਨੇ, ਵਿਦੇਸ਼ਾਂ ਨੂੰ ਉਡਾਰੀਆਂ ਮਾਰ ਰਹੇ ਨੇ, ਕਿਉਂਕਿ ਸਾਡੇ ਨੌਜਵਾਨਾਂ ਨੂੰ ਉਹਦਾ ਭਵਿੱਖ ਨਹੀਂ ਦਿਖਦਾ ਹੈਗਾ।
ਹੁਣ ਤੱਕ ਉਹਨੂੰ ਮੁਆਵਜ਼ਾ ਨਹੀਂ ਮਿਲਿਆ ਜੀ। ਹੁਣ ਤੱਕ 10 ਵਾਰ ਸਾਨੇ ਮਤਲਬ ਮੁਆਵਜ਼ੇ ਬਾਰੇ ਪਟਵਾਰੀ ਨੂੰ ਵੀ ਦੇ ਦੇ ਜੀ ਕਾਗਜ਼। ਉਹਨੂੰ ਬਹੁਤ ਟੈਨਸ਼ਨ ਸੀ ਜੀ ਇਸ ਗੱਲ ਦੀ, ਹਾਂ ਵੀ ਫਸਲ ਮਰ ਗਈ। ਫਿਰ ਆਧੜੇ ਮੁੱਲ ਫਸਲ ਵੇਚ ਗਿਆ ਜੀ ਉਹ ਚੀਕਾ ਮੰਡੀ 'ਚ। ਹਾਂਜੀ, ਪੂਰੀ ਟੈਨਸ਼ਨ।
ਕਿਸ ਤਰ੍ਹਾਂ ਪਰਿਵਾਰ ਦੇ ਵਿੱਚ ਹੋਰ ਕੋਈ ਕਮਾਉਣ ਵਾਲਾ ਬੰਦਾ ਹੈਗਾ, ਜਿਸ ਤਰ੍ਹਾਂ ਬੱਚਾ ਤੁਸੀਂ ਦੱਸ ਰਹੇ ਹੋ ਛੋਟਾ ਹੈ?
ਨਾ, ਬੱਚਾ ਤਾਂ ਛੋਟਾ ਜੀ, ਕਮਾਉਣ ਵਾਲਾ ਕੋਈ ਨਹੀਂ ਹੈਗਾ ਜੀ, ਹੋਰ ਕਮਾਉਣ ਵਾਲਾ ਇਹੀ ਤਾਂ ਜੀ ਇਕੱਲਾ ਜੀ। ਹਾਂਜੀ ਹਾਂਜੀ।
ਹੋਰ ਪਰਿਵਾਰ 'ਚ ਮਾਤਾ ਪਿਤਾ ਵੀ ਰਹਿੰਦੇ ਆ?
ਮਾਤਾ ਪਿਤਾ ਦੀ ਪਹਿਲਾਂ ਡੈਥ ਹੋਈ ਵੀ ਇਹਨਾਂ ਦੀ ਜੀ। ਹਾਂਜੀ ਹਾਂ, ਇਹੀ ਤਾਂ ਜੀ ਬਸ ਦੋ ਬੱਚੇ ਆ ਜੀ, ਹੁਣ ਘਰ ਵਾਲੀ ਹੈ ਜੀ ਇਹਨਾਂ ਦੀ।
ਉਗਰਾਹਾਂ ਜਥੇਬੰਦੀ ਕਿਤੇ ਵੀ ਲੜਾਈ ਨਹੀਂ ਕਰਦੀ। ਜਿਹੜੇ ਉਹ ਗਰਮ ਦਿਲੀਏ ਨੇ, ਉਹ ਬਾਰਡਰਾਂ ਤੇ ਬਹਿ ਕੇ ਧੱਕਾ ਵੀ ਕਰਦੇ ਨੇ, ਸਰਕਾਰ ਵੀ ਧੱਕਾ ਕਰਦੀ ਹੈ। ਉਧਰ ਉਧਰ ਦੇਖੋ ਗੋਲੇ ਗੱਪੇ ਚੱਲਦੇ ਨੇ, ਬੰਦੇ ਫੱਟੜ ਵੀ ਬਹੁਤ। ਉਗਰਾਹਾਂ ਜਥੇਬੰਦੀ ਇਹ ਨਹੀਂ ਕਹਿੰਦੀ ਵੀ ਕਿਸੇ ਵੀ ਪੰਜਾਬ ਦੇ ਕਿਸਾਨ ਦਾ ਕੋਈ ਅੱਖ ਚਲੀ ਜਾਵੇ, ਕੋਈ ਕੰਨ ਚਲਿਆ ਜਾਵੇ ਜਾਂ ਕੋਈ ਲੱਤ ਚਲੀ ਜਾਵੇ। ਇਹਦੇ ਵਿੱਚ ਸਾਡਾ ਬਿਲਕੁਲ ਰੋਲ ਨਹੀਂ ਹੈ ਵੀ ਆਹ ਅਸੀਂ ਲੜਾਈ ਕਰ ਸਕੀਏ। ਅਸੀਂ ਸ਼ਾਂਤੀਮਈ ਨਾਲ ਜਿਹੜੇ ਸੰਘਰਸ਼ ਨੇ ਲੜਾਂਗੇ ਔਰ ਲੜ ਰਹੇ ਆ। ਜੇ ਸਾਨੂੰ 5000 ਬੰਦੇ ਨੂੰ ਪੰਜ ਬੰਦੇ ਪੁਲਿਸ ਵਾਲੇ ਰੋਕ ਦੇਣ ਵੀ ਅੱਗੇ ਨਹੀਂ ਜਾਣਾ, ਇਹ ਜਥੇਬੰਦੀ ਅੱਗੇ ਨਹੀਂ ਜਾਂਦੀ। ਜਿੰਨਾ ਉਹਦਾ ਕਰਜ਼ਾ ਹੈ ਉਹ ਮਾਫ ਕਰਨਾ ਚਾਹੀਦਾ ਹੈ। ਸਾਡੇ ਉਸ ਬੇਟੇ ਦੇ ਬੇਟਿਆਂ ਨੂੰ ਗਾਹਾਂ ਨੌਕਰੀ ਦੀ ਪ੍ਰਬੰਧ ਕਰਨਾ ਚਾਹੀਦਾ ਹੈ, ਤਾਂ ਕਿ ਉਹ ਜਿਹੜੇ ਆਪਦੇ ਬੱਚੇ ਨੇ ਆਉਣ ਵਾਲੇ ਸਮਾਂ ਸਹੀ ਗੁਜ਼ਾਰ ਸਕਣ। ਨਹੀਂ ਦੇਊਗੀ ਤਾਂ ਫਿਰ ਉਹੋ ਜਿਹਾ ਢੰਗ ਜਿਹੋ ਜਿਹਾ ਕੋਈ ਪਿੱਛੇ ਚੱਲਦਾ ਆਉਂਦਾ ਹੈ, ਨਾਅਰੇ ਮੁਜ਼ਾਹਰੇ ਚੱਲਦੇ ਨੇ, ਉਹੋ ਜਿਹਾ ਫਿਰ ਅਸੀਂ ਵਰਤਾਂਗੇ। ਜੇ ਪਹਿਲੀ ਸਰਕਾਰ ਇਸ ਚੀਜ਼ ਨੂੰ ਮੰਨ ਲੇ, ਚੰਗੀ ਗੱਲ।
On air ਦੇਖ ਰਹੇ ਹੋ, ਮੈਂ ਹਾਂ ਅਨੁਰਾਗ ਸ਼ਰਮਾ। ਅੱਜ ਇੱਕ ਹੋਰ ਮੰਦਭਾਗੀ ਖਬਰ ਜਿਹੜੀ ਹੈ ਕਿਸਾਨੀ ਅੰਦੋਲਨ ਚੋਂ ਨਿਕਲ ਕੇ ਆ ਰਹੀ ਹੈ। ਜਿਸ ਤਰ੍ਹਾਂ ਕਿ ਬੀਕੇਯੂ ਉਗਰਾਹਾਂ ਵੱਲੋਂ ਐਲਾਨ ਕੀਤਾ ਗਿਆ ਸੀ ਕਿ ਭਾਰਤੀ ਜਨਤਾ ਪਾਰਟੀ ਦੇ ਜਿਹੜੇ ਵੱਡੇ ਲੀਡਰ ਨੇ, ਉਹਨਾਂ ਦੇ ਘਰ ਦਾ ਘਿਰਾਵ 48 ਘੰਟੇ ਲਈ ਕੀਤਾ ਜਾਊਗਾ। ਉਹੀ ਘਿਰਾਵ ਇੱਥੇ ਵੀ ਚੱਲ ਰਿਹਾ ਸੀ। ਸਾਬਕਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਦੇ ਘਰ ਦੇ ਬਾਹਰ ਕਿਸਾਨਾਂ ਵੱਲੋਂ ਜਿਹੜਾ ਹੈ ਧਰਨਾ ਦਿੱਤਾ ਜਾ ਰਿਹਾ ਸੀ, ਪਰ ਇੱਥੋਂ ਹੀ ਇੱਕ ਮੰਦਭਾਗੀ ਖਬਰ ਆਂਦੀ ਹੈ ਕਿ ਇੱਕ ਕਿਸਾਨ ਦੀ ਇੱਥੇ ਮੌਤ ਹੋ ਜਾਂਦੀ ਹੈ, ਉਹ ਸ਼ਹੀਦ ਹੋ ਜਾਂਦੇ ਆ। ਗੱਲਬਾਤ ਕਰਦੇ ਹਾਂ, ਮੇਰੇ ਨਾਲ ਜ਼ਿਲ੍ਹਾ ਪ੍ਰਧਾਨ ਨੇ। ਸਰ, ਕੀ ਨਾਂ ਹੈ ਜੀ ਤੁਹਾਡਾ ਤੇ ਕਿਸ ਤਰ੍ਹਾਂ ਦੀ ਇਹ ਜਿਹੜੀ ਘਟਨਾ ਵਾਪਰੀ ਹੈ?
ਮੇਰਾ ਨਾਮ ਜਸਵਿੰਦਰ ਸਿੰਘ ਬਰਾਸ, ਜ਼ਿਲ੍ਹਾ ਪ੍ਰਧਾਨ ਬੀਕੇਯੂ ਏਕਤਾ ਉਗਰਾਹਾਂ ਪਟਿਆਲਾ।
ਜਿਹੜੀ ਕੱਲ ਨਰਿੰਦਰਪਾਲ ਸਿੰਘ, ਜਿਹਨੂੰ ਕਾਲੇ ਦੇ ਨਾਂ ਨਾਲ ਜਾਣਿਆ ਜਾਂਦਾ, ਉਹ ਲਗਾਤਾਰ ਮੋਰਚੇ ਦੇ ਵਿੱਚ ਸ਼ਮੂਲੀਅਤ ਕਰ ਰਿਹਾ ਹੈ। ਉਹ ਜਿਹੜੇ ਸਾਡੇ ਪੰਜ ਪੰਜ ਦਿਨਾਂ ਦੇ ਪਹਿਲਾਂ ਡੀਸੀ ਦਫ਼ਤਰਾਂ ਅੱਗੇ ਧਰਨੇ ਲੱਗੇ ਨੇ, ਉਹਨਾਂ ਵਿੱਚ ਵੀ ਉਹਨਾਂ ਨੇ ਸ਼ਮੂਲੀਅਤ ਕਰੀ ਹੈ। ਉਰੇ ਹੀ ਬਤੌਰ ਵਲੰਟੀਅਰ ਦੇ ਤੌਰ ਤੇ ਆਪਦੀ ਉਹ ਸੇਵਾ ਨਿਭਾਉਂਦਾ ਰਿਹਾ। ਉਹ ਕੱਲ ਸ਼ਾਮ ਨੂੰ 3-4 ਵਜੇ ਉਦੋਂ ਬਾਅਦ ਬਿਮਾਰ ਹੋਏ ਨੇ ਉਹ, ਜਦੋਂ ਮੋਰਚੇ ਤੋਂ ਬਾਅਦ ਉਹਨੂੰ ਉਹਦੇ ਪਿੰਡ ਦੀ ਸਾਥੀ ਲਿਜਾ ਕੇ ਉਹਨਾਂ ਨੇ ਉਹਨੂੰ ਰਜਿੰਦਰਾ ਹਸਪਤਾਲ ਦੇ ਵਿੱਚ ਦਾਖਲ ਕਰਿਆ। ਉੱਥੋਂ ਪਤਾ ਲੱਗਿਆ ਵੀ 9 ਵਜੇ ਦੇ ਕਰੀਬ ਉਹਨਾਂ ਦੀ ਜਿਹੜੀ ਅਟੈਕ ਦੇ ਨਾਲ ਵੀ ਉਹਨਾਂ ਦੀ ਮੌਤ ਹੋ ਚੁੱਕੀ ਹੈ।
ਕਿੱਥੇ ਦੇ ਰਹਿਣ ਵਾਲੇ ਸੀ ਜੀ, ਕਿੰਨੀ ਕੁ ਉਮਰ ਸੀ, ਪਰਿਵਾਰ ਦੇ ਵਿੱਚ ਕੌਣ ਕੌਣ ਹੈ?
ਇਹ ਪਿੰਡ ਬਠੋਈ ਤੋਂ ਤੇ ਦੋ ਬੱਚੇ ਨੇ ਸ਼ਾਇਦ, ਇੱਕ ਬੇਟਾ ਬੇਟੀ ਇਹਨਾਂ ਕੋਲੇ। 45 ਤੋਂ 50 ਦੇ ਕਰੀਬ ਉਹਨਾਂ ਦੀ ਉਮਰ ਹੋਊਗੀ ਜੀ। ਹਾਂਜੀ।
ਸੋ ਕਿਸ ਤਰ੍ਹਾਂ ਇਸ ਤਰ੍ਹਾਂ ਪਹਿਲਾਂ ਵੀ ਇੱਕ ਕਿਸਾਨ ਦੀ ਜਿਹੜੀ ਹੈ ਦਿਲ ਦਾ ਦੌਰਾ ਪੈਣ ਕਰਕੇ ਸ਼ਹੀਦੀ ਹੋ ਜਾਂਦੀ ਹੈ, ਦੂਸਰੇ ਕਿਸਾਨ ਨੇ ਜਿਹੜਾ ਦਾ ਇਹ ਹੋ ਰਿਹਾ, ਮੋਰਚਾ ਲਗਾਤਾਰ ਜਾਰੀ ਹੈ, ਅੱਜ ਵੀ ਮੀਟਿੰਗਾਂ ਦਾ ਦੌਰ ਹੈ, ਹੁਣ ਸਰਕਾਰ ਕਹਿ ਰਹੀ ਹੈ ਕਿ ਤਿੰਨ ਫਸਲਾਂ ਤੇ ਐਮਐਸਪੀ ਲੈ ਲਓ, ਕਿਸ ਤਰ੍ਹਾਂ ਦੇਖਦੇ ਹੋ ਇਹਨੂੰ ਸਾਰੇ ਤਾਣੇ ਬਾਣੇ ਨੂੰ?
ਦੇਖੋ, ਇਹ ਤਾਣਾ ਬਾਣਾ ਹੀ ਕਹਿੰਦੇ ਵੀ ਸਰਕਾਰ ਸਾਨੂੰ ਕਿਉਂ ਬਦੀਨ ਕਰਦੀ ਹੈ। ਜੋ ਕਿਸਾਨਾਂ ਦੀਆਂ ਹੱਕੀ ਮੰਗਾਂ ਨੇ, ਅੰਨਦਾਤਾ ਹੈ, ਸਾਰੀ ਸਾਰੀ ਉਮਰ ਮਿਹਨਤ ਕਰਦਾ, ਮਿਹਨਤ ਕਰਦੇ ਕਰਦੇ ਆਪਾਂ ਦੇਖਦੇ ਵੀ ਆਪਣੀਆਂ ਜ਼ਰੂਰੀ ਲੋੜਾਂ ਨਹੀਂ ਇਹਦੀਆਂ ਪੂਰੀਆਂ ਹੁੰਦੀਆਂ ਖੇਤੀ ਦੇ ਵਿੱਚੋਂ, ਜਿਹਦੇ ਕਾਰਨ ਦੁਖੀ ਹੋਏ ਲੋਕ ਚਾਹੁੰਦੇ ਨੇ ਵੀ ਸਾਡੀ ਜਿਹੜੀ ਫਸਲ ਦੀ ਖੇਤੀ ਨੀਤੀ ਹੈ ਲੋਕ ਪੱਖੀ ਹੋਵੇ, ਲੋਕ ਮਾਣ ਨਾਲ ਖੇਤੀ ਕਰਨ। ਅੱਜ ਹੋ ਕੀ ਰਿਹਾ, ਪੰਜਾਬ ਦੇ ਜਿਹੜੇ ਨੌਜਵਾਨ ਨੇ, ਜਦੋਂ ਇੱਥੋਂ ਸਾਡੇ ਘਾਟੇ ਵਾਧੇ ਪੂਰੇ ਹੁੰਦੇ ਨਹੀਂ ਹੈਗੇ, ਮੰਨ ਲਓ ਦੁਖੀ ਹੋਏ ਜਹਾਜ਼ਾਂ ਦੇ ਤਾਕੇ ਨੂੰ ਹੱਥ ਪਾਉਣ ਵਾਸਤੇ ਮਜਬੂਰ ਨੇ, ਵਿਦੇਸ਼ਾਂ ਨੂੰ ਉਡਾਰੀਆਂ ਮਾਰ ਰਹੇ ਨੇ, ਕਿਉਂਕਿ ਸਾਡੇ ਨੌਜਵਾਨਾਂ ਨੂੰ ਉਹਦਾ ਭਵਿੱਖ ਨਹੀਂ ਦਿਖਦਾ ਹੈਗਾ। ਜੇ ਸਰਕਾਰ ਆਹ ਨਵੀਂ ਕੋਈ ਲੋਕ ਪੱਖੀ ਖੇਤੀ ਨੀਤੀ ਬਣਾਵੇ, ਲੋਕਾਂ ਦੇ ਜਿਉਣ ਦੇ ਜਿਹੜੇ ਵਸੀਲੇ ਨੇ ਉਹ ਵੱਧ ਜਾਣ, ਲੋਕਾਂ ਨੂੰ ਆਸ ਹੋ ਜੇ ਵੀ ਸਾਡਾ ਜੀਵਨ ਪੰਜਾਬ ਦੀ ਧਰਤੀ ਤੇ ਹੈਗਾ। ਨਹੀਂ ਦੇਖਦੇ ਵੀ ਸਾਡੇ ਬੱਚੇ ਬੱਚੀਆਂ ਅੱਜ ਜ਼ਮੀਨਾਂ ਵੇਚ-ਵੇਚ ਕੇ, ਮੰਨ ਲਓ ਸਾਡੀਆਂ ਕੁੜੀਆਂ, ਉਹ ਕੁੜੀਆਂ ਜਿਨ੍ਹਾਂ ਕੁੜੀਆਂ ਨੂੰ ਅਸੀਂ ਦੁਕਾਨ ਦੇ ਉੱਪਰ ਸਿੰਖਾਂ ਦੀ ਡੱਬੀ ਲੈਣ ਲਈ ਭੇਜਦੇ ਤੇ, ਉਹ ਕੁੜੀਆਂ ਨੂੰ ਅਸੀਂ ਵਿਦੇਸ਼ਾਂ ਦੇ ਵਿੱਚ ਭੇਜਣ ਵਾਸਤੇ ਮਜਬੂਰ ਹੋ ਗਏ। ਉਹ ਕਿਉਂ ਹੋ ਗਏ ਬਾਈ? ਜੇ ਉਰੇ ਸਾਡੇ ਬੱਚੇ ਨੂੰ ਭਵਿੱਖ ਨਹੀਂ ਦਿੰਦਾ, ਉਹਨਾਂ ਗੱਲਾਂ ਦੇ ਵਿੱਚੋਂ ਅਸੀਂ ਮਜਬੂਰ ਹਾਂ, ਤਾਂ ਹੀ ਸਾਡੇ ਬੱਚੇ ਮੰਨ ਲਓ ਇੱਥੋਂ ਆਪਣਾ ਪੰਜਾਬ ਦੇ ਵਿੱਚੋਂ ਆਪਣੀਆਂ ਜ਼ਮੀਨਾਂ ਵੇਚ ਕੇ ਵਿਦੇਸ਼ਾਂ ਨੂੰ ਜਾਣ ਵਾਸਤੇ ਮਜਬੂਰ ਹੋਏ ਪਏ।
ਜੀ, ਮਤਲਬ ਕਿ ਜਿਹੜਾ ਖੇਤੀ ਦਾ ਇਸ ਵਕਤ ਕੰਮ ਹੈ, ਮਿਹਨਤ ਬੜੀ ਹੈ, ਪਰ ਉਹਦੇ ਵਿੱਚੋਂ ਰੋਜ਼ਗਾਰ ਜਿਹੜਾ ਨਿਕਲ ਨਹੀਂ ਪਾ ਰਿਹਾ, ਪਰਿਵਾਰ ਦੇ ਜਿਹੜੇ ਖਰਚੇ ਆ ਕਹਿੰਦੇ ਨਿਕਲ ਨਹੀਂ ਸਕਦੇ। ਇਸ ਕਰਕੇ ਅਸੀਂ ਉਹਨਾਂ ਧੀਆਂ ਨੂੰ ਵੀ ਜਿਨ੍ਹਾਂ ਨੂੰ ਅਸੀਂ ਬਾਹਰ ਦੁਕਾਨ ਤੱਕ ਨਹੀਂ ਭੇਜਦੇ ਸੀ, ਉਹਨਾਂ ਨੂੰ ਵਿਦੇਸ਼ ਭੇਜਣ ਲਈ ਮਜਬੂਰ ਹਾਂ। ਗੱਲਬਾਤ ਹੋਰ ਕਰ ਲੈਂਦੇ ਹਾਂ। ਸਰ, ਜਿਸ ਤਰ੍ਹਾਂ ਕਿ ਇਹ ਕਹਿ ਲਈਏ ਮੰਦਭਾਗੀ ਖਬਰ ਇਸ ਥਾਂ ਤੋਂ ਆ ਰਹੀ ਹੈ, ਕਿਸ ਤਰ੍ਹਾਂ ਦੇਖਦੇ ਹੋ ਜੀ?
ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਬਲਾਕ ਪ੍ਰਧਾਨ ਅਮਰੀਕ ਸਿੰਘ। ਮੰਦਭਾਗੀ ਖਬਰ ਜਿਹੜੀ ਹੈ ਇਦੋਂ ਵੱਧ ਹੋਊਗੀ ਕੀ, ਜਦ ਸਰਕਾਰ ਇਹ ਗੱਲਾਂ ਨਹੀਂ ਸੋਚਦੀ। ਦਿੱਲੀ ਦੇ ਵਿੱਚ 13 ਮਹੀਨੇ ਬੈਠੇ ਤੇ 750 ਸਾਡਾ ਕਿਸਾਨ ਸ਼ਹੀਦ ਹੋਇਆ, ਉਦੋਂ ਨਹੀਂ ਸਾਨੂੰ ਕੁਝ ਸੋਚਿਆ। ਹੁਣ ਅੱਜ ਅਸੀਂ ਮਰਿੰਦਰ ਦੇ ਬਾਰ 'ਚ ਬੈਠੇ ਹਾਂ, ਉੱਥੇ ਸ਼ਹੀਦ ਹੋ ਗਿਆ ਸਾਡਾ, ਖਨੌਰੀ ਬਾਰਡਰ ਤੇ ਸ਼ਹੀਦ ਹੋ ਗਿਆ, ਸਿੰਘੂ ਬਾਰਡਰ ਤੇ ਸ਼ਹੀਦ ਹੋ ਗਿਆ ਤੇ ਸ਼ੰਭੂ ਬਾਰਡਰ ਤੇ। ਵੀ ਸਰਕਾਰ ਤੁਰ ਕਿੱਧਰ ਰਹੀ ਹੈ?
ਕੁਝ ਸਰਕਾਰ ਸਾਡੀ ਬਾਹਰ ਨੂੰ ਤੋਰ ਰਹੀ ਹੈ ਬੱਚੇ ਰੁਜ਼ਗਾਰ ਨਾ ਮਿਲਣ ਕਾਰਨ, ਕੁਝ ਸਾਡੇ ਇਹ ਸਰਕਾਰਾਂ ਪੰਜਾਬ ਦੀਆਂ ਇਕੱਠੀਆਂ ਹੋ ਕੇ ਤੇ ਵੱਡੀ ਅਫਸਰਸ਼ਾਹੀ ਸਾਡੇ ਜਵਾਕ ਨਸ਼ਿਆਂ ਕੀ ਨਹੀਂ ਪਾਤੇ, ਸਾਡੇ ਰੁਜ਼ਗਾਰ ਸਾਰੇ ਸਰਕਾਰੀ ਖਰੀਦਾਂ ਉਹ ਤੋੜਤੀਆਂ, ਬਿਜਲੀ ਬੋਰਡ ਤੋੜਤਾ, ਆਪਣੀ ਬੈਂਕਾਂ ਨੇ ਉਹ ਪ੍ਰਾਈਵੇਟ ਕਰਤੀਆਂ, ਜਹਾਜ਼ ਅੱਡੇ ਨੇ ਉਹ ਪ੍ਰਾਈਵੇਟ ਕਰਤੇ। ਮਤਲਬ ਸਾਰਾ ਰੁਜ਼ਗਾਰ ਹੈ ਜਿਹੜਾ ਸਾਡਾ ਸਰਕਾਰਾਂ ਖੋਹੀ ਜਾ ਰਹੀਆਂ ਨੇ। ਸਾਨੂੰ ਸਾਰਾ ਦਿਨ ਟੈਨਸ਼ਨ ਦੇ ਵਿੱਚ ਰਹਿਣਾ ਪੈਂਦਾ ਹਰ ਇੱਕ ਬੰਦੇ ਨੂੰ, ਬੱਚੇ ਤੋਂ ਲੈ ਕੇ ਬੁੱਢੇ ਤਾਈਂ ਟੈਨਸ਼ਨ ਦੇ ਵਿੱਚ ਰਹਿੰਦੇ ਹਾਂ, ਤਾਂ ਕਿ ਉਹਨੂੰ ਅਟੈਕ ਹੋਣਾ ਹੀ ਹੋਣਾ ਹੈ। ਜੇ ਸਰਕਾਰਾਂ ਨੇ ਨਾ ਇਹ ਚੀਜ਼ਾਂ ਨੂੰ ਨੱਥ ਪਾਈ ਤਾਂ ਹੋਰ ਇਹ ਖੁਦਕੁਸ਼ੀਆਂ ਵਧਣਗੀਆਂ।
ਜਿਵੇਂ ਉਗਰਾਹਾਂ ਜਥੇਬੰਦੀ ਹੈ ਜਿਹੜੀ, ਇਹਦੇ ਵੱਲੋਂ ਬਾਹਰੋਂ ਸਮਰਥਨ ਦਿੱਤਾ ਜਾ ਰਿਹਾ। ਫਿਲਹਾਲ ਸ਼ੰਭੂ ਬਾਰਡਰ ਤੇ ਜਾਂ ਖਨੌਰੀ ਬਾਰਡਰ ਤੇ ਨਹੀਂ ਪਹੁੰਚ ਕੀਤੀ ਜਾ ਰਹੀ, ਪਰ ਬਾਹਰੋਂ ਸਮਰਥਨ ਦਿੱਤਾ ਜਾ ਰਿਹਾ। ਟੋਲ ਬੰਦ ਕਰਨ ਦੀ ਗੱਲ ਕੀਤੀ ਜਾ ਰਹੀ, ਰੇਲ ਰੋਕੋ ਦੀ ਗੱਲ ਕੀਤੀ ਜਾ ਰਹੀ ਹੈ, ਇਸ ਤਰ੍ਹਾਂ ਬੀਜੇਪੀ ਦੇ ਲੀਡਰਾਂ ਦੇ ਘਰ ਰੋਕੇ ਜਾ ਰਹੇ ਹੈ। ਕੀ ਇਹਦੇ ਉੱਤੇ ਸਹਿਮਤੀ ਬਣ ਸਕਦੀ ਹੈ ਕਿ ਉਗਰਾਹਾਂ ਵੀ ਉੱਥੇ ਜਾ ਕੇ ਬੈਠਣ, ਕਿਉਂਕਿ ਬੜੀ ਵੱਡੀ ਜਥੇਬੰਦੀ ਹੈ, ਜਾਬਤੇ ਵਾਲੀ ਜਥੇਬੰਦੀ ਹੈ, ਇਹ ਵੀ ਪਹੁੰਚ ਸਕਦੇ ਉੱਥੇ?
ਉਗਰਾਹਾਂ ਜਥੇਬੰਦੀ ਇੱਕ ਬਹੁਤ ਸ਼ਲਾਘਾਯੋਗ ਹੈ। ਕਿਉਂ? ਇਹਨੇ ਲੜਾਈ ਨਹੀਂ ਕਰਨੀ। ਉਗਰਾਹਾਂ ਜਥੇਬੰਦੀ ਕਿਤੇ ਵੀ ਲੜਾਈ ਨਹੀਂ ਕਰਦੀ। ਜਿਹੜੇ ਉਹ ਗਰਮ ਦਿਲੀਏ ਨੇ ਉਹ ਬਾਰਡਰਾਂ ਤੇ ਬਹਿ ਕੇ ਧੱਕਾ ਵੀ ਕਰਦੇ ਨੇ, ਸਰਕਾਰ ਵੀ ਧੱਕਾ ਕਰਦੀ, ਉਧਰ ਉਧਰ ਦੇਖੋ ਗੋਲੇ ਗੱਪੇ ਚੱਲਦੇ ਨੇ, ਬੰਦੇ ਫੱਟੜ ਵੀ ਬਹੁਤ ਹੋ ਗਏ। ਉਗਰਾਹਾਂ ਜਥੇਬੰਦੀ ਇਹ ਨਹੀਂ ਕਹਿੰਦੀ ਵੀ ਕਿਸੇ ਵੀ ਪੰਜਾਬ ਦੇ ਕਿਸਾਨ ਦਾ ਕੋਈ ਅੱਖ ਚਲੀ ਜਾਵੇ, ਕੋਈ ਕੰਨ ਚਲਿਆ ਜਾਵੇ ਜਾਂ ਕੋਈ ਲੱਤ ਚਲੀ ਜਾਵੇ, ਇਹਦੇ ਵਿੱਚ ਸਾਡਾ ਬਿਲਕੁਲ ਰੋਲ ਨਹੀਂ ਹੈ ਵੀ ਆਹ ਅਸੀਂ ਲੜਾਈ ਕਰ ਸਕੀਏ। ਅਸੀਂ ਸ਼ਾਂਤੀਮਈ ਨਾਲ ਜਿਹੜੇ ਸੰਘਰਸ਼ ਨੇ ਲੜਾਂਗੇ ਔਰ ਲੜ ਰਹੇ ਹਾਂ। ਜੇ ਸਾਨੂੰ 5000 ਬੰਦੇ ਨੂੰ 5 ਬੰਦੇ ਪੁਲਿਸ ਵਾਲੇ ਰੋਕ ਦੇਣ ਵੀ ਅੱਗੇ ਨਹੀਂ ਜਾਣਾ, ਇਹ ਜਥੇਬੰਦੀ ਅੱਗੇ ਨਹੀਂ ਜਾਂਦੀ। ਕਿਉਂ? ਇਹ ਸ਼ਾਂਤੀਮਈ ਨਾਲ ਲੜਨ ਵਾਲੀ ਹੈ। ਇਹ ਕੋਈ ਲੜਾਈ ਕਰਨ ਵਾਸਤੇ ਨਾ ਲੜਾਈ ਕਰੇ ਤੋਂ ਕੋਈ ਮੰਗਾਂ ਮੰਨਦੀਆਂ ਨੇ, ਨਾ ਕੋਈ ਮੰਨ ਸਕਦਾ। ਅਸੀਂ ਤਾਂ ਸ਼ਾਂਤੀਮਈ ਲੜਾਂਗੇ। ਉੱਥੇ ਜਾਣ ਦਾ ਜੇ ਕੋਈ ਜਥੇਬੰਦੀ ਕਹੂਗੀ, ਸਾਡੀ ਉਗਰਾਹਾਂ ਜਥੇਬੰਦੀ ਦਾ ਕੋਈ ਆਰਡਰ ਹੋਊਗਾ, ਕੀ ਆਰਡਰ ਹੁੰਦਾ ਉਹ ਜਿਹਾ ਵਿਚਾਰ ਫੇਰ ਕਰਿਆ ਜਾਊ, ਪਰ ਹਲੇ ਅਸੀਂ ਕੋਈ ਗੱਲ ਕਹਿ ਨਹੀਂ ਸਕਦੇ।
ਨਰਿੰਦਰਪਾਲ ਸਿੰਘ ਜੋ ਕਿ ਕਿਸਾਨ ਸ਼ਹੀਦ ਹੋ ਗਏ ਹੈ, ਉਹਨਾਂ ਲਈ ਸਰਕਾਰ ਤੋਂ ਕੀ ਮੰਗ ਕਰਦੇ ਹੋ?
ਅਸੀਂ ਮੰਗ ਜਿਵੇਂ ਪਹਿਲਾਂ ਵੀ ਸਾਡੀ ਮੰਗ ਹੈ, ਹੁਣ ਵੀ ਸਾਡੀ ਮੰਗ ਹੈ, ਉਹੀ 10 ਸਾਲ 10 ਲੱਖ ਰੁਪਈਆ ਮੁਆਵਜ਼ਾ, ਜਿੰਨਾ ਉਹਦਾ ਕਰਜ਼ਾ ਹੈ ਉਹ ਮਾਫ ਕਰਨਾ ਚਾਹੀਦਾ ਹੈ। ਸਾਡੇ ਉਸ ਬੇਟੇ ਦੇ ਬੇਟਿਆਂ ਨੂੰ ਗਾਹਾਂ ਨੌਕਰੀ ਦੀ ਪ੍ਰਬੰਧ ਕਰਨਾ ਚਾਹੀਦਾ ਹੈ, ਤਾਂ ਕਿ ਉਹ ਜਿਹੜੇ ਆਪਦੇ ਬੱਚੇ ਨੇ ਆਉਣ ਵਾਲੇ ਸਮਾਂ ਸਹੀ ਗੁਜ਼ਾਰ ਸਕਣ। ਨਹੀਂ ਦੇਊਗੀ ਤਾਂ ਫਿਰ ਉਹੋ ਜਿਹਾ ਢੰਗ ਜਿਹੋ ਜਿਹਾ ਕੋਈ ਪਿੱਛੇ ਚੱਲਦਾ ਆਉਂਦਾ, ਨਾਅਰੇ ਮੁਜ਼ਾਹਰੇ ਚੱਲਦੇ ਨੇ, ਉਹੋ ਜਿਹਾ ਫਿਰ ਅਸੀਂ ਵਰਤਾਂਗੇ। ਜੇ ਪਹਿਲੀ ਸਰਕਾਰ ਇਸ ਚੀਜ਼ ਨੂੰ ਮੰਨ ਲੇ, ਚੰਗੀ ਗੱਲ ਹੈ।
ਜੀ, ਬਹੁਤ ਬਹੁਤ ਸ਼ੁਕਰੀਆ ਜੀ। ਸੋ ਤੁਸੀਂ ਦੇਖਿਆ ਕਿ ਇਸ ਵਕਤ ਜਦੋਂ ਕਿਸਾਨ ਇਹ ਸਾਹਮਣੇ ਕੈਪਟਨ ਅਮਰਿੰਦਰ ਸਿੰਘ ਸਾਬਕਾ ਮੁੱਖ ਮੰਤਰੀ ਉਹਨਾਂ ਦਾ ਘਰ ਹੈ। ਉਹਨਾਂ ਦੇ ਘਰ ਦੇ ਬਾਹਰ ਜਿਸ ਤਰ੍ਹਾਂ ਕਿ ਜਥੇਬੰਦੀ ਵੱਲੋਂ ਐਲਾਨ ਕੀਤਾ ਗਿਆ ਸੀ, ਉੱਥੇ ਧਰਨਾ ਦੇ ਰਹੇ ਸੀ। ਇਸ ਧਰਨੇ ਦੇ ਵਿੱਚੋਂ ਮੰਦਭਾਗੀ ਖਬਰ ਆਉਂਦੀ ਹੈ, ਪਟਿਆਲਾ ਦੇ ਨੇੜੇ ਪਿੰਡ ਬਠੋਈ ਦਾ ਨਰਿੰਦਰਪਾਲ ਸਿੰਘ ਜੋ ਕਿਸਾਨ ਇੱਥੇ ਧਰਨੇ ਤੇ ਬੈਠਾ ਸੀ, ਬੀਤੀ ਕੱਲ 4-5 ਵਜੇ ਉਸ ਦੀ ਤਬੀਅਤ ਖਰਾਬ ਹੁੰਦੀ ਹੈ। ਜਦੋਂ ਉਸ ਦੇ ਸਾਥੀ ਉਸ ਨੂੰ ਰਜਿੰਦਰਾ ਹਸਪਤਾਲ ਦੇ ਵਿੱਚ ਲੈ ਕੇ ਜਾਂਦੇ ਆ ਤੇ ਉੱਥੇ ਇਲਾਜ ਦੌਰਾਨ ਉਸ ਦੀ ਮੌਤ ਹੋ ਜਾਂਦੀ ਹੈ। ਪਿੰਡ ਬਠੋਈ ਤੋਂ ਜਿਹੜੇ ਕੱਲ ਹੀ ਸ਼ਹੀਦ ਹੋਏ ਆ ਕਿਸਾਨੀ ਧਰਨੇ ਦੇ ਵਿੱਚ, ਉਹਨਾਂ ਦੇ ਬ੍ਰਦਰ ਮੇਰੇ ਨਾਲ ਖੜੇ ਆ, ਗੱਲਬਾਤ ਕਰਦੇ ਆ। ਬਾਈ ਜੀ, ਤੁਹਾਡਾ ਕੀ ਨਾਂ ਹੈ?
ਵੀਰਭਾਨ ਜੀ।
ਵੀਰਪਾਨ ਜੀ, ਕਿੰਨੀ ਉਮਰ ਸੀ, ਕੀ ਪਰਿਵਾਰ ਦੀ ਬੈਕਗ੍ਰਾਉਂਡ ਹੈ?
44 ਸਾਲ ਦੀ ਉਮਰ ਸੀ ਜੀ ਉਹਨਾਂ ਦੀ। ਅੱਛਾ, ਦੋ ਬੇਟੀਆਂ ਜੀ, ਇੱਕ ਬੇਟੀ ਵਿਆਹੀ ਵੀ ਹੈ ਜੀ, ਇੱਕ ਵਿਆਹਣ ਵਾਲੀ ਹੈ ਜੀ, ਇੱਕ 17 ਦਾ ਸਾਲ ਦਾ ਲੜਕਾ ਜੀ, 10ਵੀਂ ਚ ਪੜ੍ਹਦਾ ਜੀ।
ਮਤਲਬ ਬੱਚੇ ਛੋਟੇ ਹੀ ਹੈ?
ਬੱਚੇ ਛੋਟੇ ਹੈ ਜੀ।
ਅੱਛਾ, ਜ਼ਮੀਨ ਜਮੂਨ ਕਿੰਨੀ ਕੁ ਸੀਗੀ?
ਜ਼ਮੀਨ ਜਮੂਨ 4-5 ਏਕੜ ਜ਼ਮੀਨ ਹੈ ਜੀ ਉਹਦੇ ਕੋਲ, 10-12 ਲੱਖ ਰੁਪਏ ਦਾ ਕਰਜ਼ਾ ਜੀ। ਹਾਂਜੀ ਹਾਂ, ਪਿੱਛੇ ਜਦੋਂ ਫਲੱਡ ਆਇਆ ਜੀ ਹੁਣ 3 ਏਕੜ ਉਹਦੀ ਮਰ ਗਈ ਤੀ ਜੀ ਫਸਲ। ਹੁਣ ਤੱਕ ਉਹਨੂੰ ਮੁਆਵਜ਼ਾ ਨਹੀਂ ਮਿਲਿਆ ਜੀ। ਹੁਣ ਤੱਕ 10 ਵਾਰ ਸਾਨੇ ਮਤਲਬ ਮੁਆਵਜ਼ੇ ਬਾਰੇ ਪਟਵਾਰੀ ਨੂੰ ਵੀ ਦੇ ਤੇ ਜੀ ਕਾਗਜ਼। ਉਹਨੂੰ ਬਹੁਤ ਟੈਨਸ਼ਨ ਸੀ ਜੀ ਇਸ ਗੱਲ ਦੀ। ਹਾਂ ਵੀ ਫਸਲ ਮਰ ਗਈ, ਫਿਰ ਆਦੜੇ ਮੁੱਲ ਫਸਲ ਵੇਚ ਗਿਆ ਜੀ ਉਹ ਚੀਕਾ ਮੰਡੀ 'ਚ। ਹਾਂਜੀ, ਪੂਰੀ ਟੈਨਸ਼ਨ।
ਕਿਸ ਤਰ੍ਹਾਂ ਪਰਿਵਾਰ ਦੇ ਵਿੱਚ ਹੋਰ ਕੋਈ ਕਮਾਉਣ ਵਾਲਾ ਬੰਦਾ ਹੈਗਾ, ਜਿਸ ਤਰ੍ਹਾਂ ਬੱਚਾ ਤੁਸੀਂ ਦੱਸ ਰਹੇ ਹੋ ਛੋਟਾ ਹੈ?
ਨਾ ਨਾ, ਬੱਚਾ ਤਾਂ ਛੋਟਾ ਜੀ, ਕਮਾਉਣ ਵਾਲਾ ਕੋਈ ਨਹੀਂ ਹੈਗਾ ਜੀ ਹੋਰ, ਕਮਾਉਣ ਵਾਲਾ ਇਹੀ ਤਾਂ ਜੀ ਇਕੱਲਾ ਜੀ। ਹਾਂਜੀ ਹਾਂਜੀ।
ਹੋਰ ਪਰਿਵਾਰ 'ਚ ਮਾਤਾ ਪਿਤਾ ਵੀ ਰਹਿੰਦੇ ਆ?
ਮਾਤਾ ਪਿਤਾ ਦੀ ਪਹਿਲਾਂ ਡੈਥ ਹੋਈ ਵੀ ਇਹਨਾਂ ਦੀ ਜੀ। ਹਾਂਜੀ ਹਾਂ, ਇਹੀ ਤਾਂ ਜੀ ਬਸ ਦੋ ਬੱਚੇ ਆ ਜੀ, ਹੁਣ ਘਰ ਵਾਲੀ ਹੈ ਜੀ ਇਹਨਾਂ ਦੀ। ਹਾਂਜੀ।
ਹੁਣ ਤੁਸੀਂ ਹਸਪਤਾਲ ਦੇ ਵਿੱਚ ਖੜੇ ਹੋ, ਇੱਥੇ ਕੋਈ ਪ੍ਰਸ਼ਾਸਨਿਕ ਅਧਿਕਾਰੀ ਜਾਂ ਕੋਈ ਹੋਰ ਪੁਲਿਸ ਮੁਲਾਜ਼ਮ ਜਾਂ ਕੋਈ ਹੋਰ ਬੰਦਾ ਤੁਹਾਨੂੰ ਮਿਲਣ ਆਇਆ, ਕਿਸੇ ਨੇ ਅਪਰੋਚ ਕੀਤੀ ਹੈ?
ਹਾਂਜੀ ਹਾਂ, ਪੁਲਿਸ ਮੁਲਾਜ਼ਮ ਆਏ ਹੋਏ ਆ ਜੀ। ਉਹ ਕਹਿੰਦੇ ਵੀ ਅਸੀਂ ਡਿਸਕਸ ਕਰਕੇ ਦੱਸਦੇ ਹਾਂ ਜੀ ਤੁਹਾਨੂੰ ਕਿਸ ਤਰ੍ਹਾਂ। ਸਾਨੇ ਇੱਕੇ ਮੰਗ ਰੱਖੀ ਉਹਨੇ ਮੂਹਰੇ, ਉਹਨਾਂ ਮੂਹਰੇ ਵੀ ਇਹਦਾ ਕਰਜ਼ਾ ਮਾਫ ਜੀ, ਬੱਚੇ ਨੂੰ ਸਰਕਾਰੀ ਨੌਕਰੀ, ਨਹੀਂ ਸਾਡਾ ਪ੍ਰਦਰਸ਼ਨ ਇੱਥੇ ਹੀ ਇਸੇ ਤਰ੍ਹਾਂ ਚੱਲਦਾ ਰਹੇਗਾ ਜੀ।
ਹੁਣ ਰਜਿੰਦਰਾ ਹਸਪਤਾਲ ਦੇ ਵਿੱਚ ਖੜੇ ਹੋ, ਇੱਥੇ ਪੋਸਟਮਾਰਟਮ ਤੋਂ ਬਾਅਦ ਬਾਡੀ ਮਿਲੇਗੀ?
ਹਾਂਜੀ ਹਾਂ, ਪੋਸਟਮਾਰਟਮ ਕਰਵਾਵਾਂਗੇ ਜੀ ਬਾਅਦ ਚ। ਜਦੋਂ ਤੱਕ ਇਹ ਫੈਸਲਾ ਨਹੀਂ ਲੈਂਦੇ ਜੀ ਕੋਈ ਜਾਂ ਨੌਕਰੀ ਦਾ ਜਾਂ ਕਰਜ਼ੇ ਮਾਫੀ ਦਾ ਜੀ, ਅਸੀਂ ਕੋਈ ਪੋਸਟਮਾਰਟਮ ਨਹੀਂ ਕਰਾਉਂਦੇ ਜੀ, ਨਾ ਹੀ ਡੈੱਡ ਬੋਡੀ ਅਸੀਂ ਲੈ ਕੇ ਜਾਈਏ ਜੀ। ਸਾਡਾ ਪ੍ਰਦਰਸ਼ਨ ਇਵੇਂ ਜਾਰੀ ਰਹੇਗਾ ਜੀ ਉਰੇ।
ਪੁਲਿਸ ਮੁਲਾਜ਼ਮ ਤੁਹਾਡੇ ਨਾਲ ਆਏ, ਐਸਐਚਓ ਤੁਹਾਡੇ ਨਾਲ ਮਿਲ ਕੇ ਗਏ ਆ, ਇਸ ਤੋਂ ਇਲਾਵਾ ਸਰਕਾਰੀ ਕੋਈ ਅਧਿਕਾਰੀ ਜਿਵੇਂ ਐਸਡੀਐਮ, ਡੀਸੀ ਜਾਂ ਕੋਈ ਹੋਰ ਅਧਿਕਾਰੀ ਹਜੇ ਤੱਕ ਤੁਹਾਡੇ ਨਾਲ ਪਹੁੰਚ ਕਰ ਰਿਹਾ, ਕੋਈ ਗੱਲਬਾਤ ਹੋਈ ਹੈ?
ਨਾ ਜੀ ਨਾ, ਕੋਈ ਗੱਲਬਾਤ ਨਹੀਂ ਹੋਈ ਜੀ। ਨਾ ਜੀ ਨਾ।
ਦੇਖਣਾ ਇਹ ਹੈ ਕਿ ਸਰਕਾਰ ਇਹਨਾਂ ਦੀ ਮੰਗਾਂ ਮੰਨਦੀ ਹੈ ਜਾਂ ਫਿਰ ਜਿਸ ਤਰ੍ਹਾਂ ਹੁਣ ਬਲਾਕ ਪ੍ਰਧਾਨ ਦੱਸ ਰਹੇ ਸੀ ਕਿ ਇਹ ਧਰਨੇ ਮੁਜ਼ਾਹਰੇ ਫਿਰ ਅੱਗੇ ਇਸ ਤਰ੍ਹਾਂ ਹੀ ਚੱਲਦੇ ਰਹਿਣਗੇ, ਕੀ ਇਹ ਧਰਨੇ ਮੁਜ਼ਾਹਰੇ ਫਿਰ ਚੱਲਣਗੇ ਜਾਂ ਸਰਕਾਰ ਸਿੱਧੇ ਤੌਰ ਤੇ ਇਹਨਾਂ ਦੀ ਮੰਗ ਮੰਨਦੇ ਹੋਏ ਪਰਿਵਾਰ ਨੂੰ ਕੋਈ ਇਨਸਾਫ ਦਿੰਦੀ ਹੈ। ਕੈਮਰਾਮੈਨ ਅੰਕੁਸ਼ ਦੇ ਨਾਲ ਅਨੁਰਾਗ ਸ਼ਰਮਾ, on air ਲਈ ਪਟਿਆਲਾ ਤੋਂ।